Hello friends, welcome to Lotiya mini vlogs. So ਅੱਜ ਹੈ ਬਾਬਾ ਜੀ ਦਾ ਦਿਨ, ਬਾਬਾ ਪੌਣਾਹਾਰੀ ਜੀ ਦਾ। ਤਾਂ ਬਾਬਾ ਜੀ ਵਾਸਤੇ ਰੋਟ ਪ੍ਰਸ਼ਾਦ ਤਿਆਰ ਕਰ ਰਹੇ ਹੈਗੇ ਆ, ਫਿਰ ਆਪਾਂ ਟੇਕਾਂਗੇ ਮੱਥਾ। ਕੈਨੇਡਾ ਦੇ ਵਿੱਚ ਇਹ ਆਪਣਾ ਘਰ ਹੈਗਾ ਵਾ ਤੇ ਇਹ ਰਸੋਈ ਆ। ਜਦ ਚਲੋ ਕਿਸੇ ਦਿਨ ਤੁਹਾਨੂੰ ਨਾ ਮੈਂ ਘਰ ਦਾ ਟੂਰ ਵੀ ਕਰਾਉਂਗਾ ਇੱਥੇ ਵੀ ਘਰ ਕਿੱਦਾਂ ਦੇ ਹੁੰਦੇ ਆ, ਕਿਹੋ ਜਿਹੇ ਹੁੰਦੇ ਆ ਇੱਥੇ। ਤੇ ਫਿਲਹਾਲ ਆਪਾਂ ਮਤਲਬ ਘਰ ਦੇ ਵਿੱਚ ਨਹੀਂ, ਇੱਥੇ ਆਪਾਂ ਅਪਾਰਟਮੈਂਟ ਲਿਆ ਹੋਇਆ। ਜਿੱਦਾਂ ਬਿਲਡਿੰਗਸ ਹੁੰਦੀਆਂ ਨਾ ਇੰਡੀਆ ਦੇ ਵਿੱਚ ਫਲੈਟ ਹੁੰਦੇ ਆ, ਉਸ ਹਿਸਾਬ ਦੀ ਜਿਹੜੀ ਹੈਗੀ ਆ ਇੱਥੇ ਇਹ ਹੈਗਾ ਵਾ ਆਪਣੇ ਕੋਲ। ਤੇ ਉਹ ਤੁਹਾਨੂੰ ਮੈਂ ਘਰ ਦਾ ਟੂਰ, ਆਪਣੇ ਇਹਦਾ ਵੀ ਅਪਾਰਟਮੈਂਟ ਦਾ ਟੂਰ ਵੀ ਕਰਾਉਂਗਾ, ਤੇ ਫਿਰ ਜਦੋਂ ਆਪਾਂ ਘਰ ਲਿਆ, ਘਰ ਦਾ ਤੁਹਾਨੂੰ ਵੀ ਟੂਰ ਵੀ ਕਰਵਾਵਾਂਗੇ। ਬਾਬਾ ਜੀ ਦਾ ਰੋਟ ਪ੍ਰਸ਼ਾਦ ਤਿਆਰ ਹੋ ਰਿਹਾ ਵਾ। ਇਹ ਆਪਾਂ ਬਣਾਈਦਾ ਹੈਗਾ ਵਾ, ਹਰ ਐਤਵਾਰ ਨੂੰ ਬਾਬਾ ਜੀ ਦਾ ਭੋਗ ਲਵਾਈਦਾ ਰੋਟ ਪ੍ਰਸ਼ਾਦ ਦੇ ਨਾਲ, ਤੇ ਜੇਠੇ ਐਤਵਾਰ ਨੂੰ ਬਰਫੀ ਤੇ ਖੀਰ ਦਾ ਪ੍ਰਸ਼ਾਦ ਵੀ ਹੁੰਦਾ ਵਾ। ਜੋ ਕੁਛ ਦਿੱਤਾ ਹੈਗਾ ਬਾਬਾ ਜੀ ਦਾ ਹੀ ਆ। ਇਸ ਕਰਕੇ ਆਪਾਂ ਭਲਾ ਕੈਨੇਡਾ ਦੇ ਵਿੱਚ ਆ, ਭਲਾ ਦੁਨੀਆ ਦੇ ਕਿਸੇ ਵੀ ਕੋਨੇ 'ਚ ਹੋਈਏ, ਆਪਾਂ ਮਤਲਬ ਉਹਨਾਂ ਤੋਂ ਬਿਨਾਂ ਨਹੀਂ ਰਹਿ ਸਕਦੇ, ਹੈ ਨਾ। ਬਾਕੀ ਇੱਕ ਬਹੁਤ ਸੋਹਣਾ ਭਜਨ ਹੈਗਾ ਵਾ, ਗਾਇਆ ਸੀਗਾ, ਮੈਨੂੰ ਮਾੜੇ ਜਿਹੇ ਬੋਲ ਯਾਦ ਆ ਰਹੇ ਉਸ ਭਜਨ ਦੇ। ਦਿਲ ਲੱਗਦਾ ਸਮੁੰਦਰਾਂ ਤੋਂ ਪਾਰ ਸਾਡਾ ਕਿੱਥੇ ਸੋਹਣੇ ਸਿੱਧ ਜੋਗੀ ਤੋਂ ਬਿਨਾਂ, ਹਨਾ। ਤੇ ਇਹ ਬਣਾ ਕੇ ਤੁਹਾਨੂੰ ਮੈਂ ਮੰਦਿਰ ਵੀ ਦਿਖਾਉਣਾ ਹੈਗਾ ਵਾ ਇੱਧਰ, ਤੁਹਾਨੂੰ ਮਾੜੀ ਜਿਹੀ ਤੁਹਾਨੂੰ ਦਿਖਾ ਕੇ ਲਿਆਉਣਾ ਹੈਗਾ ਮੰਦਿਰ। ਇਹ ਆਪਾਂ ਇੱਥੇ ਮੰਦਿਰ ਬਣਾਇਆ ਹੋਇਆ ਵਾ ਬਾਬਾ ਜੀ ਦਾ, ਇੱਥੇ ਜੋਤ ਜਗਾਈ ਦੀ ਮੰਦਿਰ ਬਣਾਇਆ ਹੋਇਆ ਵਾ, ਕਿਉਂਕਿ ਜਿੱਥੇ ਮਰਜ਼ੀ ਰਹਿ ਲਈਏ, ਕਹਿੰਦੇ ਹੁੰਦੇ ਆ ਵੀ ਜਿਹੜਾ ਬੰਦਾ ਨਿਤਨੇਮ ਦੇ ਨਾਲ, ਪਾਠ ਪੂਜਾ ਦੇ ਨਾਲ ਜੁੜਿਆ ਹੋਇਆ ਵਾ, ਉਹ ਬੰਦਾ ਨਹੀਂ ਰਹਿ ਸਕਦਾ ਨਾ। ਇਹ ਮੈਂ ਸਪੈਸ਼ਲ ਸਰੂਪ ਵਗੈਰਾ ਸਾਰਾ ਕੁਝ ਬਾਬਾ ਜੀ ਦਾ ਮੰਗਵਾਇਆ ਸੀਗਾ ਇੰਡੀਆ ਤੋਂ। ਇਹ ਦੇਖੋ ਕਿੰਨਾ ਵਧੀਆ ਰੋਟ ਪ੍ਰਸ਼ਾਦ ਬਣ ਰਿਹਾ ਹੈਗਾ ਬਾਬਾ ਜੀ ਦਾ। ਹੋਰ ਤੁਸੀਂ ਦੱਸੋ ਕੀ ਹਾਲ ਚਾਲ ਆ ਸਭ ਦਾ? ਸਾਰੇ ਵਧੀਆ ਹੋ? ਮੈਨੂੰ ਪਤਾ ਬਾਬਾ ਜੀ ਦੇ ਭਗਤ ਵੀ ਕਾਫੀ ਜੁੜਨਗੇ ਨਾਲ, ਤੇ ਦਿਲ ਤਾਂ ਬਹੁਤ ਕਰਦਾ ਵਾ ਬਾਬਾ ਜੀ ਦੇ ਕੋਲ ਜਾਣ ਦਾ ਗੁਫਾ ਦੇ ਉੱਪਰ, ਪਰ ਹੁਣ ਤੁਹਾਨੂੰ ਪਤਾ ਹੀ ਹੈਗਾ ਏਡੀ ਦੂਰ ਬੈਠੇ ਹੈਗੇ ਆ, ਬਸ ਇੱਥੋਂ ਹੀ ਯਾਦ ਕਰੀਦਾ ਬਾਬਾ ਜੀ।
ਮੈਂ ਇਹ ਬਣਾਉਂਦਾ ਪਿਆ ਸੀ ਰੋਟ ਪ੍ਰਸ਼ਾਦ ਤੇ ਮੈਨੂੰ ਅਚਾਨਕ ਯਾਦ ਆਇਆ, ਮੈਂ ਕਿਹਾ ਚਲੋ ਆਪਣੀ YouTube family ਨੂੰ ਵੀ ਦਿਖਾਉਣੇ ਹੈਗੇ ਆ। ਤੇ ਦੂਸਰੀ ਗੱਲ ਹੈਗੀ, ਆਪਣੀ Instagram ਤੇ ਵੀ I D ਹੈਗੀ ਆ, ਸੇਮ ਨੇਮ ਤੋਂ ਹੈਗੀ ਹੈ ਵੀ, ਮਤਲਬ Lotiya mini vlogs Canada same, ਤੁਸੀਂ ਉਹ ਵੀ ਸਰਚ ਕਰ ਸਕਦੇ ਹੋ। ਕੁਝ ਵੀਡੀਓ ਮੈਂ ਉੱਤੇ ਵੀ ਅਪਲੋਡ ਕਰਦਾ ਹੈਗਾ, ਕੁਛ YouTube ਤੇ, ਮਤਲਬ ਦੋਨੇ ਇਸੇ ਕਰਕੇ ਮੈਂ ਸੇਮ ਰੱਖੇ ਹੈਗੇ ਆ ਕਿ ਮੇਰੇ ਜਿਹੜੇ ਫੋਲੋਅਰਸ, ਮੇਰੀ YouTube family, ਮੇਰੀ Instagram family ਨੂੰ ਕੋਈ ਦਿੱਕਤ ਨਾ ਆਵੇ, ਮਤਲਬ ਹਨਾ ਵੀ ਇਹਨੂੰ ਸਰਚ ਕਰਨ ਦੇ ਵਿੱਚ। ਹੌਲੀ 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 ਹੁਣ ਆਪਾਂ ਜਿਹੜਾ ਹੈਗਾ ਵਾ ਇਹਨੂੰ ਪ੍ਰੋਸੈਸ ਨੂੰ ਵਧਾਵਾਂਗੇ, ਕਿਉਂਕਿ ਹਜੇ ਮੈਨੂੰ ਇੰਨੀ ਜਾਣਕਾਰੀ ਨਹੀਂ ਹੈਗੀ ਵੀ ਵੀਡੀਓ ਕਿੱਦਾਂ ਅਪਲੋਡ ਕਰਨੀ, ਕੀ ਹੈਗਾ ਵਾ। ਹੌਲੀ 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 ਮੈਂ ਸਿੱਖ ਰਿਹਾ ਹੈਗਾ ਵਾ। ਜਿੱਦਾਂ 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 ਮਤਲਬ ਗਰੋਥ ਹੋਈ ਜਾਊਗੀ, ਉਹ ਤੁਹਾਨੂੰ ਫਿਰ ਆਪਾਂ ਕੈਨੇਡਾ ਸਾਰਾ ਐਕਸਪਲੋਰ ਕਰਕੇ ਦਵਾਂਗੇ। ਮੇਰੇ ਨਾਲ ਨਾਲ ਤੁਸੀਂ ਵੀ ਨਾਲ ਘੁੰਮਿਓ ਸਾਰਾ, ਜਿਹੜੀ ਚੀਜ਼ ਮੈਂ ਦੇਖਿਆ ਕਰੂੰਗਾ ਉਹ ਤੁਹਾਨੂੰ ਵੀ ਦਿਖਾਵਾਂਗੇ। ਕੈਨੇਡਾ ਦੀਆਂ ਇਤਿਹਾਸਿਕ ਥਾਵਾਂ ਤੇ ਕੈਨੇਡਾ ਦਾ ਜੋ ਮਤਲਬ ਫੇਮਸ ਜਗ੍ਹਾ ਹੈਗੀ ਸਾਰੀ, ਉਹਦਾ ਕੀ ਮੇਨ ਇਤਿਹਾਸ ਹੈਗਾ ਸੀਗਾ, ਕੀ ਹੈਗਾ ਸੀ, ਉਹ ਸਾਰਾ ਕੁਝ ਤੁਹਾਨੂੰ ਮਤਲਬ ਨਾਲ ਦੀ ਨਾਲ ਦੱਸਿਆ ਕਰਾਂਗੇ ਇਹਦੇ ਉੱਪਰ, ਚੈਨਲ ਦੇ ਉੱਪਰ। ਸੋ ਇਹਨੂੰ ਇਸ ਕਰਕੇ ਜਿਹੜਾ ਹੈਗਾ ਵਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਲਾਈਕ ਕਰੋ, ਤਾਂ ਜੋ ਮੈਂ ਵੀ ਮੋਟੀਵੇਟ ਹੋਵਾਂ, ਹਾਂ ਵੀ ਵੀ ਮਤਲਬ ਮੈਨੂੰ ਜਿੰਨੀ ਜ਼ਿਆਦਾ ਤੁਸੀਂ ਸਪੋਰਟ ਕਰੋਗੇ, ਮੈਂ ਉਨੇ ਛੇਤੀ ਤੇ ਉਨੀ ਜ਼ਿਆਦਾ ਮਤਲਬ ਵੀ ਇੱਥੇ ਜਿਹੜਾ ਹੈਗਾ ਵਾ ਐਕਸਪਲੋਰ ਕਰ ਸਕਦਾ ਵਾਂ, ਹਨਾ। ਸੋ ਚੈਨਲ ਨੂੰ ਸਪੋਰਟ ਕਰੋ, ਲਾਈਕ ਕਰੋ ਤੇ ਕਮੈਂਟ ਦੇ ਵਿੱਚ ਦੱਸੋ ਵੀ ਜਿਹੜੀ ਚੀਜ਼ ਤੁਸੀਂ ਦੇਖਣਾ ਚਾਹੁੰਦੇ ਹੈਗੇ ਹੋ, ਜਿਹੜੀ ਚੀਜ਼ ਦਾ ਹੋ ਸਕਦਾ ਕੁਝ ਚੀਜ਼ਾਂ ਦਾ ਮੈਨੂੰ ਨਹੀਂ, ਕੁਝ ਲੋਕੇਸ਼ਨਾਂ ਦਾ ਪਤਾ ਹੋਵੇ, ਉਹ ਤੁਸੀਂ ਦੇਖਣਾ ਚਾਹੁੰਦੇ ਹੋਵੋ, ਉਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਰਿਪਲਾਈ ਕਰੂੰਗਾ। ਬਾਕੀ ਤੁਹਾਨੂੰ ਹੌਲੀ ਹੌਲੀ ਇਸ ਚੈਨਲ ਦੇ ਉੱਪਰ ਆਪਾਂ ਤੁਹਾਨੂੰ ਇਮੀਗ੍ਰੇਸ਼ਨ ਬਾਰੇ, ਵੀਜ਼ਾ ਦੇ ਰਿਗਾਰਡਿੰਗ ਸਾਰੀ ਵੀਡੀਓਸ ਅਪਲੋਡ ਕਰਿਆ ਕਰਾਂਗੇ, ਹੈ ਨਾ। ਉਹ ਹਜੇ ਥੋੜ੍ਹਾ ਟਾਈਮ ਲੱਗੂਗਾ, ਕਿਉਂਕਿ ਮੈਨੂੰ ਹਜੇ ਆਪਣੇ ਕੰਮ 'ਚ ਵੀ ਰੁੱਝਿਆ ਰਹਿੰਦਾ। ਨੰਬਰ ਦੋ ਜਿਹੜੀ ਚੀਜ਼ ਹੈ ਕਿ ਹਜੇ ਇੰਨਾ ਮੈਂ ਐਕਟਿਵ ਨਹੀਂ ਹੈਗਾ ਸੋਸ਼ਲ ਮੀਡੀਆ ਦੇ ਉੱਪਰ, ਪਰ ਮੈਂ ਕੋਸ਼ਿਸ਼ ਕਰ ਰਿਹਾ ਹੈਗਾ ਕਿ ਹੌਲੀ ਹੌਲੀ ਹੋਵਾਂ, ਹੈ ਨਾ। ਸੋ ਆਪਣਾ ਪ੍ਰਸ਼ਾਦ ਦੇਖੋ ਰੈਡੀ ਹੋ ਗਿਆ ਹੋਇਆ ਵਾ। ਤੇ ਸੋ ਇਸ ਤੋਂ ਬਾਅਦ ਦੇ ਵਿੱਚ ਆਪਾਂ ਟੇਕਣ ਲੱਗੇ ਹੈਗੇ ਆ ਮੱਥਾ ਬਾਬਾ ਜੀ ਦੇ, ਬਾਬਾ ਜੀ ਨੂੰ ਲਵਾਵਾਂਗੇ ਰੋਟ ਪ੍ਰਸ਼ਾਦ ਦਾ ਭੋਗ। ਸੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। See you soon, thank you very much. Channel ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਭਰਾ ਨੂੰ ਹੋਰ ਮੋਟੀਵੇਟ ਕਰੋ, ਤੇ ਤਾਂ ਜੋ ਮੈਂ ਤੁਹਾਡੇ ਵਾਸਤੇ ਹੋਰ ਮੋਟੀਵੇਸ਼ਨਲ ਵੀਡੀਓਸ ਲੈ ਕੇ ਆਵਾਂ। ਸੋ ਜੈ ਬਾਬਾ ਜੀ ਦੀ, thank you very much.